ਆ ਘਰਾਂ 'ਚ ਦੇਖ ਲਓ ਵੀ ਨਵੀਂ ਉਹ ਲੱਕੜ ਲਾਉਣ ਲੱਗ ਪਏ, ਕਹਿੰਦੇ ਇਕੱਤੀ ਸਾਲ ਦੀ ਇਹਦੀ ਗਾਰੰਟੀ ਹੈ, ਨਾ ਘੋਣਾ ਪੈਂਦਾ, ਨਾ ਇਹਨੂੰ ਪਾਣੀ ਨਾਲ ਕੁਛ ਹੁੰਦਾ, ਹੁੰਦਾ ਹੀ ਕੁਛ ਨਹੀਂ ਸੇਠ ਜੀ।
ਹਾਂਜੀ, ਬਿਲਕੁਲ ਹੀ ਬਿਲਕੁਲ।
ਨਹੀਂ, ਇਹ ਕਿਹੜੀ ਲੱਕੜ ਆ ਗਈ ਨਵੀਂ ਜੀ?
ਇਹ ਨਾ ਜੀ ਡਬਲਯੂ ਪੀ ਸੀ ਮਟੀਰੀਅਲ ਆ ਗਿਆ ਜੀ, ਜਿਹਦੀ ਸਿਉਂਖ ਦੀ, ਸਲਾਬ ਦੀ ਸਾਡੀ ਬਕਾਇਦਾ ਰਿਟਰਨ ਚ ਇਕੱਤੀ ਸਾਲਾਂ ਦੀ ਗਾਰੰਟੀ ਹੋਊਗੀ ਜੀ।
ਹਾਂਜੀ। ਹਾਂਜੀ। ਅੱਛਾ, ਆ ਜਿੰਮੀ ਕੰਪਨੀ ਦਾ ਜੀ?
ਹਾਂਜੀ, ਇਹ ਸਾਰਾ ਜਿਮੀ ਕੰਪਨੀ ਦਾ ਮਾਲ ਹੋਊਗਾ ਜੀ। ਮੰਨ ਲਓ ਇਹਦੇ ਬੋਰਡ ਵੀ ਆਉਂਦੇ ਜੀ ਜਿਮੀ ਕੰਪਨੀ ਦੇ।
ਹਾਂਜੀ।
ਮੰਨ ਲਓ ਜਿਵੇਂ ਕੱਪਬੋਰਡਾਂ ਤੇ ਆਪਾਂ ਲਗਾਉਣੇ ਆ ਜੀ, ਕੱਪਬੋਰਡ ਕਿਚਨ ਬਣਾਉਣੀ ਆ, ਮੰਨ ਲਓ ਇਹਦੀ ਸਾਡੀ ਐਂ ਲਾ ਲਓ ਇਕੱਤੀ ਸਾਲਾਂ ਦੀ ਬਕਾਇਦਾ ਰਿਟਰਨ 'ਚ ਗਾਰੰਟੀ ਹੋਊਗੀ ਸਿਉਂਖ ਦੀ, ਸਲਾਬ ਦੀ ਜੀ।
ਠੀਕ ਹੈ ਜੀ। ਹੂੰ। ਹੂੰ। ਨਹੀਂ, ਆਹ ਚੁਗਾਠ ਉਹੀ ਲੱਗੀ ਹੋਈ ਹੈ?
ਹਾਂ, ਆਹ ਸਾਰੀ ਚੁਗਾਠ ਨਾ ਡਬਲਯੂ ਪੀ ਸੀ ਲੱਗੀ ਹੋਈ, ਸੇਮ ਨਾਲ ਦਾ ਤੁਹਾਨੂੰ ਗੋਲਾ ਗੋਲਾ ਮਿਲ ਜੂਗਾ ਜੀ।
ਠੀਕ ਹੈ।
ਅੱਜ ਕੱਲ੍ਹ ਚੁਗਾਠਾਂ ਵਗੈਰਾ ਨੂੰ ਸਿਉਂਖ ਲੱਗਣ ਦੀ ਬਹੁਤ ਵੱਡੀ ਪ੍ਰੋਬਲਮ ਹੋ ਗਈ, ਜਾਂ ਰਸੋਈਆਂ ਵਗੈਰਾ ਨੂੰ ਆਪਾਂ ਕਹਿੰਦੇ ਸਿਉਂਖ ਲੱਗ ਗਈ, ਕੱਪਬੋਰਡਾਂ ਨੂੰ ਸਿਉਂਖ ਲੱਗ ਗਈ, ਇਹਦੀ ਸਾਡੀ ਬਕਾਇਦਾ ਰਿਟਰਨ 'ਚ ਇਕੱਤੀ ਸਾਲਾਂ ਦੀ ਗਾਰੰਟੀ ਹੋਊਗੀ ਜੀ।
ਹਾਂਜੀ। ਹੂੰ। ਚਾਹੇ ਪਾਲਸ਼ ਕਰ ਲਓ, ਚਾਹੇ ਡੀਕੋ ਕਰ ਲਓ, ਚਾਹੇ ਹਾਂਜੀ ਤਿੰਨੇ ਚੀਜ਼ਾਂ ਹੋ ਜਾਣਗੀਆਂ।
ਚਾਹੇ ਪੇਂਟ ਕਰ ਲਓ। ਹਾਂਜੀ ਹਾਂ, ਬਿਲਕੁਲ ਹੀ।
ਤੇ ਆ ਵੀ ਉਹੀ ਬੋਰਡ ਆ ਗਏ, ਚਾਹੇ ਦਰਵਾਜ਼ੇ ਤਿਆਰ ਕਰ ਲਓ।
ਹਾਂਜੀ, ਆ ਵੀ ਉਹੀ ਬੋਰਡ ਆ ਗਿਆ ਜੀ। ਹਾਂਜੀ, ਇਹਨਾਂ ਦੇ ਸਾਰੇ ਦਰਵਾਜ਼ੇ ਵਗੈਰਾ ਵੀ ਤਿਆਰ ਹੋ ਜਾਂਦੇ ਆ ਜੀ।
ਠੀਕ ਹੈ ਜੀ। ਆਹ ਦਰਵਾਜ਼ਿਆਂ 'ਚ ਕਿੰਨੇ ਕੁ ਡਿਜ਼ਾਈਨ ਮਿਲ ਜਾਣਗੇ?
ਹਾਂਜੀ, ਇਹ ਦਰਵਾਜ਼ਿਆਂ 'ਚ ਬਹੁਤ ਜ਼ਿਆਦਾ ਸਾਡੇ ਕੋਲ ਡਿਜ਼ਾਈਨਿੰਗ ਹੈਗੀ ਹੈ ਜੀ।
ਹੂੰ।
ਮੰਨ ਲਓ ਜਿਹੜੇ ਕੋਈ ਐਨ ਆਰ I ਵੀਰ ਸਾਡੇ ਬਾਹਰ ਗਏ ਹੋਏ ਆ, ਉਹਨਾਂ ਲਈ ਤਾਂ ਇਹ ਤੋਹਫਾ ਹੀ ਹੈ ਜੀ।
ਠੀਕ ਹੈ ਜੀ। ਆਹ ਨੰਬਰਾਂ ਤੇ ਕਾਲ ਕਰ ਲਿਓ ਵੀ ਤੁਸੀਂ ਵੀ ਜੇਕਰ ਇਹ ਨਵੀਂ ਚੀਜ਼ ਆਪਣੇ ਘਰ 'ਚ ਲਵਾਉਣਾ ਚਾਹੁੰਦੇ ਹੋ।